ਜੇ ਅਸੀਂ ਦੁੱਧ ਸਰਪਲਸ ਕਰਨਾ, ਜਿਹੜਾ ਦੁੱਧ ਮੁੱਲ ਲੈਂਦੇ ਹਾਂ ਹਰ ਮਹੀਨੇ, ਹਰ ਰੋਜ਼ ਕਰੀਬ 6 ਕੁਆਂਟਲ, 6.5 ਕੁਆਂਟਲ ਦੁੱਧ ਮੁੱਲ ਲੈਂਦੇ ਹਾਂ ਅਸੀਂ ਹਰ ਰੋਜ਼। ਤੇ ਜੇ ਉਸ ਦੁੱਧ ਨੂੰ ਸਰਪਲਸ ਕਰੀਏ ਤਾਂ ਕਰੀਬ 40 ਗਾਵਾਂ ਦੀ ਲੋੜ ਆ ਸਾਨੂੰ। ਵੀ ਜੇ ਤੁਸੀਂ ਗਾਵਾਂ ਲੈ ਦੇਵੋ, ਸਾਡੇ ਬਾਪੂ ਬਜ਼ੁਰਗਾਂ ਨੂੰ ਦੁੱਧ ਦੀ ਜਿਹੜੀ ਕਮੀ ਹੈ ਜਿਹੜੀ ਉਹ ਦੂਰ ਹੋ ਜਾਊ। ਤੇ ਇੱਟਾਂ ਦੀ ਲੋੜ ਆ ਜੀ, ਇੱਟਾਂ ਬਿਲਕੁਲ ਖਤਮ ਹੋ ਗਈਆਂ, ਹੁਣ ਖੁਰਲੀਆਂ ਵਗੈਰਾ ਬਣ ਰਹੀਆਂ, ਚਾਰ ਦੀਵਾਰੀਆਂ ਹੋ ਰਹੀਆਂ ਸਾਰਾ। ਤੇ ਇੱਟਾਂ ਦੀ ਘਾਟ ਕਰਕੇ, ਰੇਤੇ ਤੇ ਬਜਰੀ ਦੀ ਘਾਟ ਕਰਕੇ ਸਾਡੇ ਕੰਮ ਦੇ ਵਿੱਚ ਥੋੜ੍ਹਾ ਵਿਘਨ ਪੈ ਰਿਹਾ ਜੀ। ਜ਼ਰੂਰ ਪਹੁੰਚਦੀਆਂ ਕਰਿਓ ਜੀ ਇੱਟਾਂ, ਰੇਤਾ ਤੇ ਬਜਰੀ। ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫ਼ਤਿਹ ਜੀ। ਅਸੀਂ ਖੜ੍ਹੇ ਹਾਂ ਜੀ ਮਨੁੱਖਤਾ ਦੀ ਸੇਵਾ ਪਰਿਵਾਰ ਦੇ ਜਿਹੜਾ ਪਸ਼ੂਆਂ ਦਾ, ਡੰਗਰਾਂ ਦਾ ਘਰ ਆ, ਡੇਅਰੀ ਫਾਰਮ, ਉਹ ਬਣ ਰਿਹਾ ਵਾ। ਤੇ ਡੇਅਰੀ ਫਾਰਮ ਦੇ ਵਿੱਚ ਸਾਨੂੰ ਜਿਵੇਂ ਇੱਟਾਂ ਦੀ ਲੋੜ ਆ ਜੀ, ਇੱਟਾਂ ਬਿਲਕੁਲ ਖਤਮ ਹੋ ਗਈਆਂ ਵਾ ਜੀ। ਹੱਥ ਜੋੜ ਕੇ ਬੇਨਤੀ ਹੈ ਭੈਣੋ ਭਰਾਵੋ, ਇੱਟਾਂ ਪਹੁੰਚਦੀਆਂ ਕਰੋ। ਰੇਤਾ ਤੇ ਬਜਰੀ ਚਾਹੀਦੀ ਹੈ ਜੀ, ਸੀਮੈਂਟ ਚਾਹੀਦਾ ਜੀ। ਇਹ ਡੇਅਰੀ ਫਾਰਮ ਦਾ ਕੰਮ ਜੇ ਜਲਦੀ ਜਲਦੀ ਕੰਪਲੀਟ ਹੋ ਜਾਵੇ ਤਾਂ ਉਧਰ ਅੰਦਰਲੇ ਘਰੇ ਜਿੱਥੇ ਹੁਣ ਇਸ ਟਾਈਮ ਡੇਅਰੀ ਫਾਰਮ ਚੱਲਦਾ, ਉੱਥੇ ਅਸੀਂ ਟੈਂਪਰੇਰੀ ਵਾਰਡ ਤਿਆਰ ਕਰਨੇ, ਜਿੱਥੇ ਮਰੀਜ਼ ਆਉਂਦੇ ਆ ਕੈਂਪ ਦੇ ਵਿੱਚ, ਗਰਮੀ 'ਚ ਸ਼ੈੱਡ ਥੱਲੇ ਤਪਦੇ ਆ। ਉਹਨਾਂ ਵਾਸਤੇ ਅਸੀਂ ਚਾਹੁੰਦੇ ਸੀਗੇ ਵੀ ਗਾਡਰ ਬਾਲੇ ਪਾ ਕੇ ਇੱਕ ਟੈਂਪਰੇਰੀ ਵਾਰਡ ਬਣਾ ਲਈਏ। ਉਹਦੇ ਵਾਸਤੇ ਜੇ ਕੋਈ ਪੁਰਾਣੇ ਗਾਡਰ ਪਏ ਤੁਹਾਡੇ ਕੋਲੇ ਘਰੇ, ਉਹ ਵੀ ਸਾਨੂੰ ਜ਼ਰੂਰ ਦੇ ਕੇ ਜਾਇਓ। ਤੇ ਇੱਕ ਅਸੀਂ ਇੱਥੇ ਜਰਸੀ ਗਾਵਾਂ ਰੱਖਣੀਆਂ ਜੀ ਕਰੀਬ, ਜੇ ਅਸੀਂ ਦੁੱਧ ਸਰਪਲਸ ਕਰਨਾ, ਜਿਹੜਾ ਦੁੱਧ ਮੁੱਲ ਲੈਂਦੇ ਹਾਂ ਹਰ ਮਹੀਨੇ, ਹਰ ਰੋਜ਼ ਕਰੀਬ 6 ਕੁਆਂਟਲ, 6.5 ਕੁਆਂਟਲ ਦੁੱਧ ਮੁੱਲ ਲੈਂਦੇ ਹਾਂ ਅਸੀਂ ਹਰ ਰੋਜ਼। ਤੇ ਜੇ ਉਸ ਦੁੱਧ ਨੂੰ ਸਰਪਲਸ ਕਰੀਏ ਤਾਂ ਕਰੀਬ 40 ਗਾਵਾਂ ਦੀ ਲੋੜ ਆ ਸਾਨੂੰ, ਜਿਹਦੇ ਨਾਲ ਜਿਹੜੀ ਦੁੱਧ ਦੀ ਡਿਮਾਂਡ ਆ ਉਹ ਸਾਡੀ ਪੂਰੀ ਹੋ ਜਾਊਗੀ। ਤੇ ਜਰਸੀ ਗਾਂ ਜਿਹੜੀ ਆ, ਇੱਕ ਗਾਂ ਲਗਭਗ ਲੱਖ ਕੁ ਰੁਪਏ ਦੇ ਆਸ-ਪਾਸ ਪੈਂਦੀ ਆ ਕਹਿੰਦੇ, ਅਸੀਂ ਪਤਾ ਕੀਤਾ ਜੋ ਮਾਰਕੀਟ 'ਚੋਂ। ਤੇ ਜੇ ਕੋਈ ਭੈਣ ਭਰਾ ਸਾਨੂੰ ਗਾਂ ਲੈ ਕੇ ਦੇ ਸਕਦਾ, ਜਰਸੀ ਗਾਵਾਂ, ਅਸੀਂ ਪਤਾ ਕਰਕੇ ਕਿੱਥੋਂ ਲੈਣੀਆਂ ਉਹ ਤੁਹਾਨੂੰ ਦੱਸ ਦਾਂਗੇ, ਤੁਸੀਂ ਉੱਥੋਂ ਸਾਨੂੰ ਗਾਵਾਂ ਲੈ ਕੇ ਦਿਓ ਜੀ ਜ਼ਰੂਰ। ਕਿਉਂਕਿ ਜੇ ਤੁਸੀਂ ਗਾਵਾਂ ਲੈ ਦੇਵੋ, ਸਾਡੇ ਬਾਪੂ ਬਜ਼ੁਰਗਾਂ ਨੂੰ ਦੁੱਧ ਦੀ ਜਿਹੜੀ ਕਮੀ ਹੈ ਜਿਹੜੀ ਉਹ ਦੂਰ ਹੋ ਜਾਊ। ਹੁਣ ਦੁੱਧ ਮੁੱਲ ਲੈਂਦੇ ਹਾਂ ਪਰ ਤਸੱਲੀ ਨਹੀਂ ਹੁੰਦੀ ਦੁੱਧ ਦੀ, ਕਿਉਂਕਿ ਚਾਹੇ ਜਿਵੇਂ ਮਰਜ਼ੀ ਆ, ਬੰਦੇ ਵਧੀਆ ਵਾ, ਦੁੱਧ ਚਾਹੇ ਉਹ ਵਧੀਆ ਦੇ ਕੇ ਜਾਂਦੇ ਸਾਨੂੰ, ਪਰ ਦੁੱਧ ਆਪਦੇ ਘਰ ਦਾ ਹੋਊਗਾ ਤਾਂ ਸਾਡੇ ਬਾਪੂ ਬਜ਼ੁਰਗ, ਸਾਡੇ ਪਰਿਵਾਰ ਦੇ ਮੈਂਬਰ, ਬੱਚੇ ਬੱਚੀਆਂ ਇੱਕ ਚੰਗਾ ਸਾਫ ਸੁਥਰਾ ਦੁੱਧ ਮਿਲੂਗਾ ਉਹਨਾਂ ਨੂੰ।
ਤੇ ਇਹ ਸਾਡੀ ਬੇਨਤੀ ਆ ਵੀ ਜਰਸੀ ਗਾਵਾਂ ਲੈਣੀਆਂ ਵਾ। ਜੇ ਤੁਸੀਂ ਜਰਸੀ ਗਾਵਾਂ ਦੀ ਕੋਈ ਸੇਵਾ ਕਰਨਾ ਚਾਹੁੰਦਾ ਕਿਸੇ ਇੱਕ ਗਾਂ ਦੀ ਜਾਂ ਦੋ ਦੀ, ਤਾਂ ਅਸੀਂ ਜਰਸੀ ਗਾਵਾਂ ਪਤਾ ਕਰ ਲਾਂਗੇ ਕਿੱਥੋਂ ਲੈਣੀਆਂ ਵਾ, ਉੱਥੋਂ ਤੁਸੀਂ ਲੈ ਦਿਓ ਗਾਵਾਂ ਸਾਨੂੰ, ਤੇ ਤਾਂ ਜੋ ਇੱਕੋ ਥਾਂ ਤੋਂ ਸਹੀ ਬਰੀਡ ਦੀ ਵਧੀਆ ਜਿਹੜੀ ਗਾਂ ਵਾ ਉਹ ਸਾਨੂੰ ਮਿਲ ਜਾਵੇ। ਤੇ ਇੱਟਾਂ ਦੀ ਲੋੜ ਆ ਜੀ, ਇੱਟਾਂ ਬਿਲਕੁਲ ਖਤਮ ਹੋ ਗਈਆਂ, ਹੁਣ ਖੁਰਲੀਆਂ ਵਗੈਰਾ ਬਣ ਰਹੀਆਂ, ਚਾਰ ਦੀਵਾਰੀਆਂ ਹੋ ਰਹੀਆਂ ਸਾਰਾ। ਤੇ ਇੱਟਾਂ ਦੀ ਘਾਟ ਕਰਕੇ, ਰੇਤੇ ਤੇ ਬਜਰੀ ਦੀ ਘਾਟ ਕਰਕੇ ਸਾਡੇ ਕੰਮ ਦੇ ਵਿੱਚ ਥੋੜ੍ਹਾ ਵਿਘਨ ਪੈ ਰਿਹਾ ਜੀ। ਜ਼ਰੂਰ ਪਹੁੰਚਦਿਆਂ ਕਰਿਓ ਜੀ ਇੱਟਾਂ, ਰੇਤਾ ਤੇ ਬਜਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।